ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀ ਸ਼ਹਿਰ ਵਿੱਚ ਥਾਂ-ਥਾਂ ਤੇ ਪਏ ਕੂੜੇ ਦੇ ਢੇਰਾਂ ਤੋਂ ਪਰੇਸ਼ਾਨ ਹਨ। ਘਰਾਂ ਵਿੱਚੋਂ ਕੂੜੇ ਦੀ ਲਿਫਟਿੰਗ ਨਾ ਹੋਣ ਕਰਕੇ ਸੜਕਾਂ ਤੇ ਕੂੜਾ ਖਿਲਰ ਰਿਹਾ ਹੈ ਅਤੇ ਨਜ਼ਰ ਆ ਰਿਹਾ ਹੈ। ਗਲੀਆਂ ਵਿੱਚ ਕੂੜਾ ਖਿਲਰਿਆ ਹੋਇਆ ਨਜ਼ਰ ਆ ਰਿਹਾ ਹੈ। ਫਤਿਹ ਸਿੰਘ ਕਲੋਨੀ ਗਲੀ ਨੰਬਰ ਸਤਾਈ ਦੇ ਨਿਵਾਸੀਆਂ ਨੇ ਆਖਿਆ ਕਿ ਗਲੀ ਵਿੱਚ ਨਗਰ ਨਿਗਮ ਦਾ ਕੋਈ ਵੀ ਕਰਮਚਾਰੀ ਕੂੜੇ ਦੀ ਲਿਫਟਿੰਗ ਕਰਨ ਵਾਸਤੇ ਨਹੀਂ ਆ ਰਿਹਾ, ਜਿਸ ਨਾਲ ਗਲੀ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ, ਬਦਬੂ ਭਰਿਆ ਮਾਹੌਲ ਹੈ ਅਤੇ ਉਹਨਾਂ ਨੇ ਨਗਰ ਨਿਗਮ ਮੇਅਰ, ਕਮਿਸ਼ਨਰ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ।
ਕੂੜੇ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਇੱਥੇ ਜੀ। ਪੰਦਰਾਂ ਪੰਦਰਾਂ ਦਿਨ ਹੋ ਗਏ, ਕੂੜਾ ਲੈਣ ਕੋਈ ਨਹੀਂ ਆ ਰਿਹਾ। ਜੇ ਕੋਈ ਲੱਗਾ ਸੀ, ਪੰਜਾਹ ਪੰਜਾਹ, ਸੌ ਸੌ ਰੁਪਏ ਜੇ ਵੀ ਜੇ ਲੱਗਾ ਸੀ, ਪੈਸੇ ਲੈ ਕੇ ਚਲੇ ਗਏ ਨੇ ਅਤੇ ਹੁਣ ਬਹਾਨੇ ਲਗਾਉਂਦੇ ਨੇ ਕਿ ਅੱਜ ਆਵਾਂਗੇ, ਕੱਲ੍ਹ ਆਵਾਂਗੇ ਜੀ। ਤੁਹਾਨੂੰ ਪਤਾ ਹੀ ਹੈ ਗੰਦਗੀ ਕਿੰਨੀ ਕੁ ਫੈਲ ਰਹੀ ਹੈ। ਦਾਣਾ ਮੰਡੀ ਵੱਲੋਂ ਬੰਨੇ ਆਈਏ, ਨਿਕਲਿਆ ਨਹੀਂ ਜਾਂਦਾ। ਧੂਲ ਮਿੱਟੀ ਹੈ ਤਾਂ ਹੈ ਹੀ ਹੈ ਅਤੇ ਕੂੜਾ ਦਾ ਕੂੜਾ ਬਹੁਤ ਜ਼ਿਆਦਾ ਹੈਗਾ ਜੀ। ਫਤਿਹ ਸਿੰਘ ਕਲੋਨੀ ਦੇ ਵਿੱਚ ਤਾਂ ਕੂੜਾ ਬਿਲਕੁਲ ਹੀ ਭਰਿਆ ਹੀ ਪਿਆ ਜੇ। ਜੇ ਕੋਈ ਆਪਣਾ ਰਿਸ਼ਤੇਦਾਰ ਵੀ ਆਉਂਦਾ ਤਾਂ ਆ ਨਹੀਂ ਪਾਉਂਦਾ ਇੱਧਰ, ਉਹ ਕਹਿੰਦਾ ਯਾਰ ਗੰਦਗੀ ਬਹੁਤ ਹੈਗੀ ਆ ਜੀ। ਸਾਡਾ ਇਹੀ ਮਸਲਾ ਹੱਲ ਕਰਾਇਆ ਜਾਵੇ ਕਿ ਕੂੜੇ ਦਾ ਢੇਰ ਜਿਹੜੇ ਲੱਗੇ ਨੇ ਉਹਨੂੰ ਚੁਕਾਇਆ ਜਾਵੇ ਅਤੇ ਕੋਈ ਗੱਡੀ ਲਾਈ ਜਾਵੇ ਫਤਿਹ ਸਿੰਘ ਕਲੋਨੀ ਦੇ ਵਿੱਚ।
ਦੇਖੋ, ਇੱਥੇ ਕੂੜੇ ਵਾਲਾ ਕੋਈ ਵੀ ਨਹੀਂ ਆਉਂਦਾ। ਜੇ ਕੋਈ ਆਉਂਦਾ ਵਾ ਤਾਂ ਮਹੀਨਾ ਵੀ ਨਹੀਂ ਇੱਥੇ ਕੋਈ ਕੱਢਦਾ ਹੈਗਾ ਵੀ, ਮਹੀਨੇ ਤੋਂ ਪਹਿਲਾਂ ਹੀ ਚਲ ਜਾਂਦਾ। ਉਹੀ ਉਹਨਾਂ ਨੂੰ ਪੈਸੇ ਵੀ ਪੂਰੇ ਦਿੰਦੇ ਹਾਂ, ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਪੈਸੇ ਨਹੀਂ ਦਿੰਦੇ। ਹਰ ਇੱਕ ਜਗ੍ਹਾ 'ਤੇ ਦੇਖ ਲਓ ਕਿੰਨੀ ਗੰਦਗੀ ਫੈਲੀ ਹੋਈ ਆ, ਅਤੇ ਫਿਰ ਇਹਦਾ ਕੀ ਫਾਇਦਾ ਇੱਥੇ ਰਹਿਣ ਦਾ? ਕੱਲ੍ਹ ਨੂੰ ਕੋਈ ਬਿਮਾਰੀਆਂ, ਕੋਈ ਪ੍ਰੋਬਲਮ ਇੱਥੇ ਹੋ ਜਾਵੇ ਤਾਂ ਕੋਈ ਜ਼ਿੰਮੇਵਾਰ ਤਾਂ ਨਹੀਂ ਨਾ ਹੈਗਾ ਵੀ। ਅਤੇ ਸਾਡੀ ਇੰਨੀ ਆ, ਇੰਨਾ ਮੈਂ ਕਹਿੰਦੀ ਹੈਗੀ, ਹੱਥ ਜੋੜ ਕੇ ਬੇਨਤੀ ਆ ਕਿ ਕੂੜੇ ਵਾਲਾ ਕੋਈ ਵਧੀਆ ਲਵਾਇਆ ਜਾਵੇ ਕਿ ਜਿਹੜਾ ਇੱਥੇ ਆਣ ਕੇ ਕੂੜਾ ਤਾਂ ਲੈ ਕੇ ਜਾ ਸਕੇ। ਅਸੀਂ ਕੂੜਾ ਹੁਣ ਘਰਾਂ ਦੇ ਵਿੱਚ, ਛੋਟੇ ਛੋਟੇ ਘਰ ਆ, ਕੋਈ ਵੱਡੇ ਵੀ ਨਹੀਂ ਹੈਗੇ ਘਰ ਹੈਂ, ਉਹਨਾਂ ਦੇ ਵਿੱਚ ਕਿੰਨਾ ਕੁ ਚਿਰ ਕੂੜਾ ਰੱਖਾਂਗੇ, ਦੱਸ ਦਿਓ? ਕੀੜੇ ਫੈਲਦੇ, ਗੰਦਗੀ ਫੈਲਦੀ ਆ, ਕੋਕਰੇਚ ਹੁੰਦੇ ਆ, ਹੋਰ ਵੀ ਕਿੰਨਾ ਕੁਛ ਹੁੰਦਾ ਵਾ। ਅੱਜ ਕੱਲ੍ਹ ਕਿੰਨੀਆਂ ਜ਼ਹਿਰੀਲੀਆਂ ਚੀਜ਼ਾਂ ਹੈਗੀਆਂ, ਅਤੇ ਇਹਨਾਂ 'ਤੇ ਸੋਚਣਾ ਚਾਹੀਦਾ ਸਰਕਾਰ ਨੂੰ ਵੀ ਇੱਥੇ ਕੋਈ ਕੂੜੇ ਵਾਲਾ ਵੀ ਨਹੀਂ ਲੱਗ ਸਕਦਾ ਹੈਗਾ।
ਵੇਖੋ ਜੀ, ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹ ਨਿਕੰਮੀ ਸਾਬਤ ਹੋਈ ਆ। ਇਹਦਾ ਕੋਈ ਮਾਈ ਬਾਪ ਨਹੀਂ ਜੀ ਹੈਗਾ। ਇਹ ਤਾਂ ਵੇਖ ਲਓ, ਕੂੜੇ ਦੇ ਢੇਰ ਤਾਂ ਬਹੁਤ ਬੁਰਾ ਹਾਲ ਆ, ਕਹਿਣ ਵਾਲੀ ਗੱਲ ਨਹੀਂ। ਤੁਸੀਂ ਤਾਂ ਕ- ਵੇਖੀ ਜਾਂਦੇ ਜੇ ਗਲੀਆਂ 'ਚ, ਸੜਕਾਂ 'ਤੇ, ਰੋਡਾਂ 'ਤੇ ਸੀਵਰੇਜ, ਜਿਹੜੇ ਕੂੜੇ ਕੂੜੇ ਚੁੱਕਣ ਵਾਲੀ ਕੰਪਨੀ ਉਹ ਵੀ ਭੱਜ ਗਈ ਆ, ਸਟਰੀਟ ਲਾਈਟ ਵਾਲੀ ਕੰਪਨੀ ਉਹ ਵੀ ਭੱਜ ਗਈ ਆ, ਜਿੰਨੇ ਪ੍ਰੋਜੈਕਟ ਚੱਲਣ ਡਏ ਆ ਪੁਰਾਣੇ ਉਹ ਵੀ ਸਾਰੇ ਬੰਦ ਆ। ਕੋਈ ਕਾਰੋਬਾਰ ਨਹੀਂ ਜੇ, ਕੰਮ ਨਹੀਂ ਜੇ ਹੋਣ ਡਿਆ। ਇਹ ਤਾਂ ਬਿਲਕੁਲ ਨਿਕੰਮੀ ਨਸਾਬ ਨਿਕੰਮੀ ਸਰਕਾਰ ਨਿਕਲੀ ਜੀ। ਅਸੀਂ ਤਾਂ ਸੋਨੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਵਿਕਾਸ ਭਾਜੀ ਨੂੰ ਅਤੇ ਓਮ ਪ੍ਰਕਾਸ਼ ਸੋਨੀ ਸਾਹਿਬ ਜੀ ਦੇ, ਇਹਨਾਂ ਇਹਨਾਂ ਦੇ ਸਦਕਾ ਹੀ ਆ ਜਿਹੜੇ ਮਾੜੇ ਮੋਟੇ ਕੰਮ ਹੋਣ ਡਏ ਜੇ, ਅਤੇ ਬਾਕੀ ਤਾਂ ਕੋਈ ਮਾਈ ਬਾਪ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ।